ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਮੇਰਾ bright ਵਿੱਚ ਪਹਿਲਾ ਦਿਨ ਹੈ। ਕੱਲ੍ਹ ਰਾਤ ਨੂੰ ਅਸੀਂ ਮਾਊਂਟ ਹੋਥਮ ਦੇਖਣ ਤੋਂ ਬਾਅਦ ਇੱਥੇ ਪਹੁੰਚੇ ਸੀ, ਜਿਹੜਾ ਕਿ ਤੁਸੀਂ ਮੇਰੇ ਪਿਛਲੇ ਵਲੌਗ ਦੇ ਵਿੱਚ ਦੇਖਿਆ ਹੀ ਹੋਊਗਾ। ਜੇਕਰ ਨਹੀਂ ਦੇਖਿਆ ਤਾਂ ਪਲੀਜ਼ ਉਸ ਵਲੌਗ ਨੂੰ ਜ਼ਰੂਰ ਦੇਖਿਓ। ਅੱਜ ਮੈਂ ਤੁਹਾਨੂੰ ਇਸ ਵਲੌਗ ਦੇ ਵਿੱਚ bright ਦਿਖਾਊਂਗਾ, ਜੋ ਕਿ ਵਿਕਟੋਰੀਆ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਟਾਊਨ ਹੈ। ਇਸ ਤੋਂ ਪਹਿਲਾਂ ਪਲੀਜ਼ ਮੇਰੇ YouTube channel ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ। ਰੂਮ ਦਾ ਚੈੱਕ ਆਊਟ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਗਰਮ ਪਾਣੀ ਪੀਤਾ, ਕਿਉਂਕਿ ਇਹ ਕਿਚਨ ਰੂਮ ਦੇ ਬਾਹਰ ਸੀ। ਇਸ ਨੂੰ ਓਪਨ ਕਿਚਨ ਵੀ ਕਹਿੰਦੇ ਆ। ਜਿਹੜਾ ਵੀ ਇਸ ਅਕੋਮੋਡੇਸ਼ਨ ਵਿੱਚ ਰਹਿ ਰਿਹਾ ਹੈ, ਉਸ ਨੂੰ ਯੂਜ਼ ਕਰ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਇਨਫੋਰਮੇਸ਼ਨ ਸੈਂਟਰ ਗਏ ਤੇ ਪਤਾ ਕੀਤਾ ਕਿ bright ਦੇ ਵਿੱਚ ਕੀ ਕੁਝ ਦੇਖਣ ਵਾਲਾ ਹੈ। ਅਸੀਂ ਇਸ ਕੈਫੇ ਦੇ ਵਿੱਚ ਕੌਫੀ ਪੀਤੀ ਤੇ ਬ੍ਰੇਕਫਾਸਟ ਕੀਤਾ। ਜੇਕਰ ਤੁਸੀਂ ਇੱਥੇ ਆਵੋ ਤਾਂ ਇਸ ਕੈਫੇ ਨੂੰ ਜ਼ਰੂਰ ਵਿਜ਼ਿਟ ਕਰਿਓ, ਕਿਉਂਕਿ ਇਹ ਕੈਫੇ ਬਹੁਤ ਹੀ ਸੋਹਣਾ ਬਣਾਇਆ ਗਿਆ ਹੈ ਤੇ ਤੁਹਾਨੂੰ ਬਹੁਤ ਵਧੀਆ ਲੱਗੂਗਾ ਅੰਦਰ ਜਾ ਕੇ। ਬ੍ਰੇਕਫਾਸਟ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਅਸੀਂ ਇਸ ਪਾਰਕ ਦੇ ਵਿੱਚ ਆਏ ਸੀ। ਇਸ ਪਾਰਕ ਨੂੰ ਸਪਲੈਸ਼ ਪਾਰਕ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਸ ਪਾਰਕ ਦੇ ਵਿੱਚ ਤੁਸੀਂ ਕਾਫੀ ਐਕਟੀਵਿਟੀਜ਼ ਕਰ ਸਕਦੇ ਹੋ, ਜਿਵੇਂ ਕਿ ਐਕਸਰਸਾਈਜ਼ ਕਰ ਸਕਦੇ ਹੋ, ਵਾਕ ਕਰ ਸਕਦੇ ਹੋ, ਤੁਸੀਂ ਆਪਣਾ ਫੂਡ ਲਿਆ ਕੇ ਇੱਥੇ ਪ੍ਰਪੇਅਰ ਕਰ ਸਕਦੇ ਹੋ, ਕਿਉਂਕਿ ਗਵਰਨਮੈਂਟ ਵੱਲੋਂ ਤੁਹਾਨੂੰ ਇੱਥੇ ਬਾਰਬੀਕਿਊ ਫੈਸਿਲਿਟੀ ਵੀ ਦਿੱਤੀ ਗਈ ਹੈ। ਇਸ ਪਾਰਕ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਪਾਰਕ ਦੇ ਨਾਲ ਇੱਕ ਰਿਵਰ ਜੁੜਦੀ ਹੈ, ਜਿਸ ਵਿੱਚ ਤੁਸੀਂ ਸਵੀਮਿੰਗ ਤੇ ਫਿਸ਼ਿੰਗ ਵੀ ਕਰ ਸਕਦੇ ਹੋ। ਇੱਥੇ ਹਰ ਸਾਲ ਅਪ੍ਰੈਲ ਜਾਂ ਮਈ ਦੇ ਵਿੱਚ ਇੱਕ ਫੈਸਟੀਵਲ ਲੱਗਦਾ ਹੈ, ਜਿਸ ਨੂੰ ਆਟਮ ਫੈਸਟੀਵਲ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਤਕਰੀਬਨ 10 ਕੁ ਦਿਨਾਂ ਲਈ ਲੱਗਦਾ ਹੈ ਤੇ ਇਹ ਫੈਸਟੀਵਲ bright ਦਾ ਸਭ ਤੋਂ ਫੇਮਸ ਫੈਸਟੀਵਲ ਹੈ। ਖੈਰ, ਹੁਣ ਤਾਂ ਇਹ ਫੈਸਟੀਵਲ ਨਿਕਲ ਚੁੱਕਾ ਹੈ, ਪਰ 2026 ਦੇ ਵਿੱਚ ਤੁਸੀਂ ਆਪਣੀ ਫੈਮਿਲੀ ਨਾਲ ਇੱਥੇ ਜ਼ਰੂਰ ਵਿਜ਼ਿਟ ਕਰਿਓ। ਇਹ ਫੈਸਟੀਵਲ ਬਹੁਤ ਹੀ ਸੋਹਣਾ ਹੁੰਦਾ ਹੈ। ਮੈਂ ਹਰ ਸਾਲ ਆਪਣੀ ਫੈਮਿਲੀ ਨੂੰ ਲੈ ਕੇ ਇੱਥੇ ਆਉਂਦਾ ਹਾਂ।
ਇੱਥੇ ਬੱਚਿਆਂ ਨੂੰ ਵੀ ਕਾਫੀ ਫੈਸਿਲਿਟੀ ਦਿੱਤੀ ਗਈ ਹੈ। ਦੇਖੋ ਕਿੰਨੇ ਸੋਹਣੇ ਝੂਲੇ ਹੈ ਤੇ ਇੱਥੇ ਆਣ ਕੇ ਆਪਣੇ ਜਿੱਦਾਂ ਵੀ ਬੱਚੇ ਹੈਗੇ ਆ, ਉਹ ਇੰਜੋਏ ਕਰ ਸਕਦੇ ਆ। ਤੇ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ। ਆਹ ਦੇਖੋ ਕਿੰਨਾ ਇੱਥੇ ਕਿੰਨਾ ਸੇਫਟੀ ਪ੍ਰੋਟੈਕਸ਼ਨ ਯੂਜ਼ ਕਰਦੇ ਆ। ਜੇਕਰ ਬੱਚੇ ਦੇ ਸੱਟ ਨਾ ਲੱਗੇ ਤਾਂ ਇਹ ਬਿਲਕੁਲ ਇੱਕ ਸੌਫਟ ਹੈ, ਇੱਥੇ ਐਨ ਪੂਰਾ ਸੌਫਟ ਹੁੰਦਾ ਇਹ, ਤੇ ਜੇਕਰ ਬੱਚਾ ਡਿੱਗਦਾ ਵੀ ਹੈ ਤੇ ਉਹਦੇ ਸੱਟ ਵਗੈਰਾ ਕੁਛ ਨਹੀਂ ਲੱਗਦੀ। ਆਹ ਮੇਰਾ ਫੇਵਰੇਟ ਹੈ ਇਹ, ਸਮਟਾਈਮਸ ਮੈਂ ਵੀ ਲੈ ਲੈਂਦਾ ਇਹਨੂੰ। ਇਹਦੇ 'ਤੇ ਰਾਈਡ ਕਰਕੇ ਬਹੁਤ ਮਜ਼ਾ ਆਉਂਦਾ। ਆਹ ਦੇਖੋ ਕਿੰਨੇ ਕਿੰਨੇ ਸੋਹਣੇ ਬਣਾਏ ਆ, ਕਿੰਨਾ ਵਧੀਆ ਤਰੀਕੇ ਨਾਲ ਇਹਨੂੰ ਡਿਸਪਲੇ ਕੀਤਾ ਹੋਇਆ। ਇਹ ਨਾਲ ਫਿਰ ਬੱਚਿਆਂ ਦੀ ਐਕਟੀਵਿਟੀ ਹੁੰਦੀ ਹੈ, ਉਹਨਾਂ ਵਿੱਚ ਕੌਨਫੀਡੈਂਸ ਆਉਂਦਾ। ਤੁਸੀਂ ਦੇਖ ਹੀ ਸਕਦੇ ਹੋ। ਇੱਥੇ ਦੇਖੋ ਇੱਦਾਂ ਲਟਕ ਕੇ ਜਾਂ ਫਿਰ ਰਿੜ ਕੇ ਜਾਂਦੇ ਆ। ਤੇ ਆਹ ਦੇਖੋ ਬਿਲਕੁਲ ਹੀ ਜਿਹੜੇ ਨਿਊ ਬੋਰਨ ਆ ਜਾਂ ਫਿਰ ਛੋਟੇ ਬੱਚੇ ਆ, ਉਹਨਾਂ ਨੂੰ ਦੇਣ ਲਈ ਇਹ ਇੱਦਾਂ ਇੱਦਾਂ ਹਿਲਦਾ ਇਹ ਅਰਾਊਂਡ। ਤੇ ਉਹ ਦੇਖੋ ਆਲਰੇਡੀ ਪਲੇ ਕਰਦੇ ਪਏ ਆ, ਉਹਨਾਂ ਦੀ ਮਦਰ ਨਾਲ ਹੈ। ਤੇ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ, ਉੱਤੋਂ ਨੇਚਰ ਵਾਈਬਸ ਕਿੰਨੇ ਵਧੀਆ ਆ ਰਹੇ ਆ। ਤੇ ਉੱਤੋਂ ਦੇਖੋ ਕਿੰਨਾ ਕਿੰਨਾ ਵਧੀਆ ਪ੍ਰੋਪਰ ਵੇ ਨਾਲ ਇਹਨੂੰ ਡਿਸਪਲੇ ਕੀਤਾ ਹੋਇਆ। ਬੱਚਿਆਂ ਦਾ ਤਾਂ ਆਪਣੇ ਆਪ ਹੀ ਮਨ ਕਰਦਾ, ਬੱਚੇ ਕੀ ਸਾਡੇ ਵਰਗੇ ਵੀ ਇੰਜੋਏ ਕਰਦੇ ਆ। ਤੇ ਤੁਸੀਂ ਦੇਖ ਹੀ ਸਕਦੇ ਹੋ। ਤੇ ਨਾਲ ਆਹ ਦੇਖੋ ਇਹ ਰਿਵਰ ਜੀ ਵਹਿ ਰਹੀ ਹੈ, ਕਿੰਨਾ ਸੋਹਣਾ, ਉੱਪਰੋਂ ਸਾਊਂਡ ਵੀ ਬਹੁਤ ਵਧੀਆ ਆ ਰਹੀ ਹੈ। ਮੇਰਾ ਤਾਂ ਰੀਅਲੀ ਇੱਕ ਗੱਲ ਦੱਸਾਂ, ਮੇਰਾ ਮਨ ਨਹੀਂ ਕਰ ਰਿਹਾ ਇੱਥੋਂ ਜਾਣ ਨੂੰ, ਬਟ ਜੇਕਰ ਇੱਥੇ ਹੀ ਬੈਠੇ ਰਹੀਏ ਤਾਂ ਫਿਰ ਕਾਫੀ ਟਾਈਮ ਲੱਗ ਜਾਣਾ। ਜੇਕਰ bright ਦੀ ਗੱਲ ਕੀਤੀ ਜਾਵੇ ਤਾਂ ਇਸ ਦੀ ਪੋਪੂਲੇਸ਼ਨ ਅਰਾਊਂਡ 3000 ਦੱਸੀ ਜਾਂਦੀ ਹੈ। ਇਸ ਟਾਊਨ ਨੂੰ ਵਾਈਨਰੀ ਤੇ ਪਤਝੜ ਲਈ ਵੀ ਜਾਣਿਆ ਜਾਂਦਾ ਹੈ। ਕਿਹਾ ਜਾਏ ਤਾਂ ਇਹ ਇੱਕ ਸੈਂਟਰਲ ਪੁਆਇੰਟ ਹੈ ਜਿੱਥੇ ਕਿ ਹਾਈਕਿੰਗ ਤੇ ਸਾਈਕਲਿੰਗ ਲਈ ਮਸ਼ਹੂਰ ਹੈ। ਇਹ ਟਾਊਨ ਆਸਟ੍ਰੇਲੀਆ ਦੇ ਲੋਕਾਂ ਵਿੱਚ ਕਾਫੀ ਪੋਪੂਲਰ ਹੈ ਕਿਉਂਕਿ bright ਤੋਂ ਮਾਊਂਟ ਹੋਥਮ ਤੇ ਫਾਲਸ ਕ੍ਰੀਕ ਅਰਾਊਂਡ 1 ਘੰਟੇ ਦੀ ਦੂਰੀ 'ਤੇ ਪੈਂਦੇ ਨੇ। ਜੇਕਰ ਤੁਸੀਂ ਆਸਟ੍ਰੇਲੀਆ ਦੇ ਵਿੱਚ ਬਰਫੀਲੇ ਪਹਾੜ ਦੇਖਣਾ ਚਾਹੁੰਦੇ ਹੋ ਤਾਂ ਇਹ ਟਾਊਨ ਸਭ ਤੋਂ ਪਹਿਲੇ ਆਉਂਦਾ ਹੈ। ਜਿਵੇਂ ਕਿ ਕੱਲ੍ਹ ਅਸੀਂ ਮਾਊਂਟ ਹੋਥਮ ਦੇਖਣ ਗਏ ਤਾਂ ਇਹ ਟਾਊਨ ਸਭ ਤੋਂ ਪਹਿਲੇ ਆਇਆ ਸੀ।
ਇਸ ਟਾਊਨ ਦੇ ਵਿੱਚ ਕਾਫੀ ਟਾਈਮ ਪਹਿਲਾਂ ਸੋਨਾ ਲੱਭਣ ਦਾ ਕੰਮ ਵੀ ਸ਼ੁਰੂ ਕੀਤਾ ਗਿਆ ਸੀ। ਜਿਹੜਾ ਤੁਸੀਂ ਇਹ ਸਾਹਮਣੇ ਬ੍ਰਿਜ ਦੇਖ ਰਹੇ ਹੋ, ਇਸ ਨੂੰ ਫੈਡਰੇਸ਼ਨ ਸਵਿੰਗ ਬ੍ਰਿਜ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਬ੍ਰਿਜ ਕਾਫੀ ਪੁਰਾਣਾ ਹੈ ਤੇ ਇੱਥੋਂ ਦਾ ਇੱਕ ਬਹੁਤ ਹੀ ਇੰਪੋਰਟੈਂਟ ਲੈਂਡਮਾਰਕ ਹੈ। ਇੱਥੇ ਤੁਹਾਨੂੰ ਖਾਣ ਪੀਣ ਨੂੰ ਕਾਫੀ ਰੈਸਟੋਰੈਂਟ ਮਿਲ ਜਾਣਗੇ। ਜੇਕਰ ਤੁਹਾਡਾ ਸਪੈਸ਼ਲ ਹੈ ਕਿ ਤੁਸੀਂ ਇੰਡੀਅਨ ਫੂਡ ਹੀ ਖਾਣਾ, ਤਾਂ ਤੁਹਾਨੂੰ ਇੱਥੇ ਇੰਡੀਅਨ ਰੈਸਟੋਰੈਂਟ ਦੀ ਵੀ ਵੈਰਾਈਟੀ ਕਾਫੀ ਮਿਲ ਜਾਏਗੀ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕ੍ਰਿਸਮਸ ਆਉਣ ਵਾਲੀ ਹੈ ਤੇ ਆਹ ਜਿਹੜੀ ਸ਼ੋਪ ਹੈ, ਇਹ ਮੈਨੂੰ ਇਸ ਟਾਊਨ ਦੀ ਸਭ ਤੋਂ ਸੋਹਣੀ ਸ਼ੋਪ ਲੱਗੀ, ਕਿਉਂਕਿ ਇਹਨਾਂ ਨੇ ਜਿਹੜਾ ਇੱਥੇ ਸਮਾਨ ਡਿਸਪਲੇ ਕੀਤਾ ਹੋਇਆ ਸੀ, ਉਹ ਮੈਨੂੰ ਨਹੀਂ ਲੱਗਦਾ ਕਿ ਹੋਰ ਕਿਤੇ ਤੁਹਾਨੂੰ ਇੰਨੀ ਜ਼ਿਆਦਾ ਵੈਰਾਈਟੀ ਮਿਲ ਜਾਊਗੀ। ਮੈਂ ਰਿਸੈਪਸ਼ਨ 'ਤੇ ਪਤਾ ਕੀਤਾ ਸੀ ਕਿ ਉਹਨਾਂ ਨੇ ਦੱਸਿਆ ਕਿ ਇੱਥੇ ਔਨਲਾਈਨ ਵੀ ਤੁਸੀਂ ਖਰੀਦ ਸਕਦੇ ਹੋ ਅਤੇ ਇਹਨਾਂ ਦੀ ਆਪਣੀ ਇੱਕ ਵੈਬਸਾਈਟ ਵੀ ਹੈ। ਜੇਕਰ ਤੁਸੀਂ ਆਪਣਾ ਔਨਲਾਈਨ ਕੁਛ ਵੀ ਇੱਥੋਂ ਖਰੀਦਣਾ ਚਾਹੋ ਤਾਂ ਤੁਸੀਂ ਔਨਲਾਈਨ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਖਰੀਦ ਸਕਦੇ ਹੋ। ਚਲੋ ਹੁਣ ਤੁਹਾਨੂੰ ਅੰਦਰੋਂ ਸ਼ੋਪ ਦਿਖਾਉਂਦੇ ਹਾਂ।
ਸਵੇਰ ਦਾ ਸਮਾਂ ਹੋਣ ਕਰਕੇ ਕਾਫੀ ਸ਼ਾਪਸ ਖੁੱਲ੍ਹੀਆਂ ਨਹੀਂ ਸੀ, ਪਰ ਇੱਥੇ ਤੁਹਾਨੂੰ ਕਾਫੀ ਦੁਕਾਨਾਂ ਮਿਲ ਜਾਣਗੀਆਂ ਸ਼ਾਪਿੰਗ ਕਰਨ ਲਈ। ਇੱਥੇ ਤੁਹਾਨੂੰ ਖਾਣ ਪੀਣ ਲਈ ਵੀ ਕਾਫੀ ਰੈਸਟੋਰੈਂਟ ਮਿਲ ਜਾਣਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਨੂੰ ਮੇਰੀ ਗਲਤੀਆਂ ਦਾ ਪਤਾ ਲੱਗ ਸਕੇ ਕਿ ਮੈਂ ਕੀ ਕੀਤੀਆਂ ਤੇ ਨੈਕਸਟ ਟਾਈਮ ਮੈਂ ਉਸ ਨੂੰ ਸੁਧਾਰ ਸਕਾਂ। ਬਾਕੀ ਹੁਣ ਮੈਂ ਮਾਊਂਟ ਬਿਊਟੀ ਵੱਲ ਨੂੰ ਚੱਲਾ ਹਾਂ, ਜਿਹੜਾ ਕਿ ਮੇਰਾ ਹੁਣ ਨੈਕਸਟ ਵਲੋਗ ਹੋਊਗਾ। ਤੇ ਰਸਤੇ ਵਿੱਚ ਇੱਕ ਲੁੱਕ ਆਊਟ ਪੁਆਇੰਟ ਆਉਂਦਾ ਹੈ, ਉਹ ਮੈਂ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਖਾਊਂਗਾ। ਜੇਕਰ ਤੁਸੀਂ bright ਤੋਂ ਮਾਊਂਟ ਬਿਊਟੀ ਜਾ ਰਹੇ ਹੋ ਤਾਂ ਤੁਸੀਂ ਇਹ ਲੁੱਕ ਆਊਟ ਪੁਆਇੰਟ ਜ਼ਰੂਰ ਦੇਖ ਕੇ ਜਾਈਓ। ਬਾਕੀ ਇਹ ਵੀਡੀਓ ਨੂੰ ਬਾਅਦ ਵਿੱਚ ਇੱਥੇ ਹੀ ਖਤਮ ਕਰਦੇ ਹਾਂ ਤੇ ਹੋ ਸਕੇ ਤਾਂ ਜੇ ਕੋਈ ਗਲਤੀ ਹੋਈ ਤਾਂ ਪਲੀਜ਼ ਮੈਨੂੰ ਮਾਫ ਕਰਨਾ and thanks for watching.